ਕਹਿੰਦੇ ਵੀ ਸਿੱਖੀ ਤੇ ਮਨ ਦੇ ਵਿੱਚ ਚਾਹੀਦੀ ਹੈ ਨਾ, ਅੰਦਰ ਸਿੱਖੀ ਚਾਹੀਦੀ ਹੈ। ਚਲੋ ਭਾਈ, ਅੰਦਰ ਦੀ ਸਿੱਖੀ ਤੇ ਤਾਂ ਹੋਵੇਗੀ ਜੇ ਅੰਦਰ ਸਿੱਖੀ ਹੋਵੇਗੀ ਤੇ ਬਾਹਰ ਦਿਸ ਪਏਗੀ। ਬਾਣੀ 'ਚ ਸ਼ਬਦ ਆਉਂਦਾ, ਪਹਿਲੋਂ ਦੇ ਜੜ ਅੰਦਰ ਜੰਮੈ, ਉੱਪਰ ਹੋਵੇ ਛਾਂ। ਜਿਹੜੀ ਜੜ ਅੰਦਰ ਲੱਗੀ ਹੋਵੇਗੀ ਉਹਦੀ ਉਹਦੀ ਉੱਤੇ ਛਾਂ ਬਣੇਗੀ ਬਣੇਗੀ, ਰੁੱਖ ਬਣੇਗੇ ਬਣੇਗਾ। ਅੰਦਰ ਸਿੱਖੀ ਹੋਊਗੀ ਤੇ ਚਿਹਰੇ ਦਿਸੇਗੀ ਦਿਸੇਗੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲ ਕੋਈ ਕਮੀ ਥੋੜਾ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਹੀ ਪੰਜਾਂ ਪਿਆਰਿਆਂ ਨੂੰ ਕਹਿ ਸਕਦੇ, ਤੁਸੀਂ ਅੰਮ੍ਰਿਤ ਛਕ ਲਓ, ਮੇਰੇ ਕੋਲ ਅੰਦਰ ਸਿੱਖੀ ਹੈਗੀ ਹੈ, ਮੈਨੂੰ ਕੀ ਸਿੱਖੀ ਦੀ ਲੋੜ ਆ। ਪਰ ਮਹਾਰਾਜ ਕਹਿੰਦੇ ਨੇ, ਜੋ ਤੇਰੇ ਸਿੱਖਾਂ ਵਾਸਤੇ ਜ਼ਰੂਰੀ ਉਹ ਮੇਰੇ ਵਾਸਤੇ ਜ਼ਰੂਰੀ, ਜੋ ਮੇਰੇ ਵਾਸਤੇ ਜ਼ਰੂਰੀ ਉਹ ਤੇਰੇ ਵਾਸਤੇ ਜ਼ਰੂਰੀ ਹੈ। ਤੇਰੇ ਮੇਰੇ 'ਚ ਫਰਕ ਕੋਈ ਨਹੀਂਗਾ। ਤੂੰ ਪਾਲੇ ਫਰਕ ਸੌ ਵਾਰੀ ਪਾਲੇ, ਮੈਂ ਆਪਣੇ ਵੱਲੋਂ ਤੇਰੇ 'ਚ ਕੋਈ ਫਰਕ ਰੱਖਾਂਗਾ ਹੀ ਨਹੀਂ, ਮੇਰਾ ਤੇਰੇ ਨਾਲ ਕੋਈ ਫਰਕ ਨਹੀਂ ਹੋਏਗਾ। ਗੁਰੂ ਨਹੀਂ ਕਦੇ ਫਰਕ ਪਾਉਂਦਾ, ਗੁਰੂ ਨਹੀਂ ਕਦੇ ਸਿੱਖ ਨੂੰ ਪਿਛਾਂਹ ਕਰਦਾ, ਸਿੱਖ ਪਿਛਾਂਹ ਹੋ ਜਾਂਦਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ, ਤੇਰੀਆਂ ਕੀਤੀਆਂ ਬੰਦਸ਼ਾਂ ਮੇਰੇ ਕੋਈ ਗੁਲਾਮੀ ਨਹੀਂ ਹੈ, ਮੇਰੇ ਉੱਤੇ ਇੱਕ ਪਿਆਰ ਦਾ ਹੁਕਮ ਹੈ, ਸਤਿਗੁਰੂ ਤੂੰ ਕਰ ਦਿੰਦਾ। ਮੱਖਣ ਸ਼ਾਹ ਲੁਬਾਣਾ ਗੁਰੂ ਸਾਹਿਬ ਨੂੰ ਪਿਆਰ ਕਰਦਾ ਹੈ। ਅੱਜ ਦਾ ਦਿਨ ਵੀ ਇਹੋ ਹੀ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਅੱਜ ਦੇ ਦਿਨ ਮੱਖਣ ਸ਼ਾਹ ਲੁਬਾਣੇ ਨੇ ਪ੍ਰਗਟ ਕੀਤਾ ਸੀਗਾ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ। ਹੁਣ ਇਸ ਦਿਹਾੜੇ ਨੂੰ, ਇਸ ਦਿਨ ਨੂੰ ਨਾ ਸਾਡੀ ਕੌਮ ਨੇ ਰੱਖੜ ਪੁੰਨਿਆਂ ਦੇ ਨਾਲ ਜੋੜਿਆ ਹੋਇਆ ਹੈ। ਤੇ ਮੈਂ ਤੁਹਾਨੂੰ ਥੋੜ੍ਹੀਆਂ ਗੱਲਾਂ ਸਪਸ਼ਟ ਕਰਾਉਣੀਆਂ ਇਸ ਪ੍ਰਥਾ ਇਹ ਇਤਿਹਾਸ ਵਿੱਚੋਂ ਹਵਾਲਾ ਦੇ ਦਿੰਦਾ ਵਾਂ। ਰੱਖੜ ਪੁੰਨਿਆਂ ਦਾ ਸਿੱਖਾਂ ਨਾਲ ਕੋਈ ਸਬੰਧ ਹੀ ਨਹੀਂਗਾ, ਗੁਰੂ ਸਾਹਿਬ ਨਾਲ ਕੋਈ ਸਬੰਧ ਨਹੀਂਗਾ। ਪਰ ਨਾ ਸਮਝੀ ਕਾਰਨ ਆਪਾਂ ਦੂਜੀਆਂ ਰੀਤਾਂ ਅਪਣਾ ਲਏ ਅਪਣਾ ਲਏ ਆ ਨਾ। ਸਾਨੂੰ ਕਕਾਰ ਪਹਿਨਣੇ, ਕੜੇ ਪਹਿਨਣੇ ਥੋੜ੍ਹੇ ਜਿਹੇ ਔਖੇ ਲੱਗਣ ਲੱਗ ਪਏ ਆ, ਧਾਗੇ ਬੰਨਣੇ ਸੌਖੇ ਲੱਗਣ ਲੱਗ ਪਏ ਆ। ਹੁਣ ਉਹਨੂੰ ਰਖੜੇ ਪੁੰਨਿਆਂ ਨਾਲ ਕਿਉਂ ਜੋੜ ਦਿੱਤਾ ਹੈ? ਅਸਲ 'ਚ ਕੀ ਹੋਇਆ ਹੈ, ਜਦੋਂ ਮੱਖਣ ਸ਼ਾਹ ਲੁਬਾਣਾ ਇੱਥੇ ਆਇਆ ਨਾ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ, ਜਦੋਂ ਉਹਦਾ ਬੇੜਾ ਕਿਨਾਰੇ ਲੱਗਾ ਸੀ, ਉਹਨੇ ਅਰਦਾਸਾਂ ਬੇਨਤੀਆਂ ਮਹਾਰਾਜ ਨੂੰ ਕੀਤੀਆਂ ਸੀ, ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਹਾਜ਼ਰ ਹੋਇਆ। ਜਦੋਂ ਉਹਨੇ ਵੇਖਿਆ ਇੱਥੇ ਬੜੇ ਗੁਰੂ ਬਣ ਕੇ ਬੈਠੇ, ਬਾਈ ਮੰਜੀਆਂ ਲਾ ਕੇ ਬੈਠੇ ਗੁਰੂ, ਉਹਨੇ ਸਾਰਿਆਂ ਅੱਗੇ ਪੈਸੇ ਰੱਖੇ, ਉਹ ਪੈਸੇ ਲੈ ਲੈ ਉੱਠਦੇ ਗਏ।
ਪਾਸੇ ਹੁੰਦੇ ਗਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ 'ਚ ਸਜਦਾ ਕੀਤਾ ਹੈ, ਨਮਸਕਾਰ ਕੀਤੀ, ਭੇਟਾ ਰੱਖੀ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਬਚਨ ਕੀਤੇ ਸਨ। ਕਹਿਣ ਲੱਗੇ ਜਿਹੜੀ ਅਰਦਾਸ ਕੀਤੀ ਸੀ ਉਹ ਉਹ ਉਹਨਾਂ ਬਚਨਾਂ ਤੇ ਤੂੰ ਪੂਰਾ ਨਹੀਂ ਉਤਰਿਆ। ਬਚਨ ਵਿੱਚ ਬਿਲਾਸ ਹੋਇਆ, ਵਿਚਾਰ ਹੋਈ, ਮੱਖਣ ਸ਼ਾਹ ਨੂੰ ਯਕੀਨ ਹੋ ਗਿਆ ਵੀ ਮੇਰੇ ਬੇੜੇ ਨੂੰ ਮੋਢਾ ਲਾ ਕੇ ਪਾਰ ਲੰਘਾਉਣ ਵਾਲਾ ਸਤਿਗੁਰ ਇਹੀ ਹੈ, ਇਹੋ ਹੀ ਹੈ। ਉਹਨੇ ਕੋਠੇ ਚੜ੍ਹ ਕੇ ਸ਼ਬਦ ਗਾਉਣੇ ਸ਼ੁਰੂ ਕਰਤੇ ਸੀ, ਗੁਰ ਲਾਧੋ ਰੇ ਗੁਰ ਲਾਧੋ ਰੇ, ਭੁੱਲੀਏ ਸੰਗਤੇ ਮੈਂ ਗੁਰ ਲੱਧਾ ਮਰਦ ਮਹਾਨ। ਇਹ ਭੁੱਲੀਏ ਸੰਗਤੇ ਮੈਨੂੰ ਮਰਦ ਮਹਾਨ ਗੁਰੂ ਲੱਭ ਗਿਆ ਹੈ। ਹੁਣ ਜਦੋਂ ਸਤਿਗੁਰੂ ਮਹਾਰਾਜ ਨੂੰ ਪ੍ਰਗਟ ਕੀਤਾ, ਉਹ ਦਿਨ ਹੈਗੀ ਆ ਪੂਰਨਮਾਸ਼ੀ। ਇਹਨਾਂ ਦਿਨਾਂ ਵਿੱਚ ਪੂਰਨਮਾਸ਼ੀ ਦਾ ਉਹ ਦਿਨ ਸੀਗਾ। ਉਸ ਸਮੇਂ ਮੁਤਾਬਕ ਇਹ ਜਿਹੜਾ ਤਿਉਹਾਰ ਸੀਗਾ ਇਹ ਇਸੇ ਮਹੀਨੇ ਦੀ ਪੂਰਨਮਾਸ਼ੀ ਨੂੰ ਆਉਂਦਾ ਸੀ। ਸਿੱਖ ਸੰਗਤਾਂ ਉਦੋਂ ਪ੍ਰਗਟ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾਉਂਦੀਆਂ ਹੁੰਦੀਆਂ ਸੀ ਤੇ ਹੌਲੀ ਹੌਲੀ ਪ੍ਰਗਟ ਦਿਹਾੜਾ ਗੁਰ ਲਾਧੋ ਰੇ ਦਿਨ ਛੱਡ ਕੇ ਤੇ ਲੋਕਾਂ ਨੇ ਰੱਖੜ ਪੁੰਨਿਆ ਨਾਲ ਇਸ ਨੂੰ ਬੰਧਨ ਬੰਨ੍ਹ ਦਿੱਤਾ ਵੀ ਸਾਡਾ ਤਿਉਹਾਰ ਜਿਵੇਂ ਹੋਵੇ ਰੱਖੜ ਪੁੰਨਿਆ। ਅਸਲ ਵਿੱਚ ਦਿਹਾੜਾ ਰੱਖੜ ਪੁੰਨਿਆ ਨਹੀਂ, ਅਸਲ 'ਚ ਦਿਹਾੜਾ ਬਾਬਾ ਬਕਾਲਾ ਸਾਹਿਬ ਦੀ ਧਰਤੀ ਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਗਟ ਦਿਹਾੜਾ ਹੈ। ਗੁਰੂ ਤੇਗ ਬਹਾਦਰ ਸਾਹਿਬ ਨੂੰ ਮੱਖਣ ਸ਼ਾਹ ਲੁਬਾਣੇ ਨੇ ਉਦੋਂ ਪ੍ਰਗਟ ਕੀਤਾ ਸੀਗਾ। ਸਾਹਿਬ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੇ ਪਿਆਰ ਵਿੱਚ ਬੱਝਾ ਹੋਇਆ ਭਾਈ ਮੱਖਣ ਸ਼ਾਹ ਲੁਬਾਣਾ ਆਇਆ ਏ ਤੇ ਇੰਨਾ ਕੁ ਸਮਰਪਿਤ ਭਾਵਨਾ ਨਾਲ ਆਇਆ। ਉਹ ਉਸ ਤੋਂ ਬਾਅਦ ਸਤਿਗੁਰੂ ਤੇਗ ਬਹਾਦਰ ਸਾਹਿਬ ਨਾਲ ਲੰਬਾ ਸਮਾਂ ਰਿਹਾ। ਮਹਾਰਾਜ ਮਾਝੇ 'ਚ ਵਿਚਰਦੇ ਰਹੇ, ਕਾਫੀ ਸਮਾਂ ਉਹ ਗੁਰੂ ਸਾਹਿਬ ਦੇ ਨਾਲ ਰਿਹਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ Amritsar ਸਾਹਿਬ ਗਏ ਸੀ, ਮੱਖਣ ਸ਼ਾਹ ਲੁਬਾਣਾ ਉਦੋਂ ਵੀ ਨਾਲ ਸੀਗਾ। ਸਤਿਗੁਰੂ ਗਰੀਬ ਨਵਾਜ਼ ਸੱਚੇ ਜਦੋਂ ਧੀਰ ਮੱਲ ਨੇ ਗੋਲੀ ਚਲਾਈ ਸੀ ਗੁਰੂ ਨੌਵੇਂ ਪਾਤਸ਼ਾਹ ਉੱਪਰ, ਤੇ ਧੀਰ ਮੱਲ ਦੀਆਂ ਮੁਸ਼ਕਾਂ ਬੰਨ੍ਹਣ ਵਾਲਾ ਮੱਖਣ ਸ਼ਾਹ ਲੁਬਾਣਾ ਸੀਗਾ। ਲੰਬਾ ਸਮਾਂ ਮਹਾਰਾਜ ਨੇ ਸੇਵਾ ਨਿਭਾਉਂਦਾ ਰਿਹਾ। ਗੁਰਲਾਧੋ ਰੇ ਦਿਨ ਛੱਡ ਕੇ ਆਪਾਂ ਹੋਰੀ ਹੋਰੀ ਰੀਤਾਂ ਨਾਲ ਆਪਾਂ ਜੁੜਦੇ ਜਾ ਰਹੇ ਹਾਂ ਜੋ ਸਾਡੇ ਤਿਉਹਾਰ ਨਹੀਂ ਗੇ। ਸਾਹਿਬ ਗਰੀਬ ਤਿਉਹਾਰ ਖਾਲਸੇ ਦਾ ਉਹ ਤਿਉਹਾਰ ਪਤਾ ਕੀ ਹੈ? ਜਿਹੜੇ ਸਾਨੂੰ ਗੁਰੂ ਸਾਹਿਬ ਨੇ ਦਿੱਤੇ ਨੇ। ਸਾਨੂੰ ਦਿੱਤਾ ਮਹਾਰਾਜ ਨੇ ਹੋਲਾ ਮਹੱਲਾ, ਸਾਨੂੰ ਪਾਤਸ਼ਾਹ ਨੇ ਵਿਸਾਖੀ ਦਿੱਤੀ ਹੋਈ ਹੈ, ਆਦਿਕ ਗੁਰਪੁਰਬ ਹੋਰ ਦਿੱਤੇ ਨੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਗੁਰੂ ਸਾਹਿਬਾਨਾਂ ਦੇ ਪੁਰਬ ਮਨਾਉਣ ਵਾਸਤੇ ਕਿਹਾ ਹੈ। ਸਾਹਿਬ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਮਹਾਰਾਜ ਤੇਰੀ ਬਖਸ਼ਿਸ਼ ਮੇਰੇ ਵਾਸਤੇ ਕੋਈ ਗੁਲਾਮੀ ਨਹੀਂ ਆ, ਤੈਂਡੀ ਬੰਦਿਸ਼ ਮੈਂ ਕੋਈ ਨਾ ਡਿੱਠਾ, ਤੇਰੀ ਇਸ ਪਿਆਰ ਦੀ ਬੰਦਿਸ਼ ਮੈਨੂੰ ਕੋਈ ਔਖੀ ਨਹੀਂ ਲੱਗਦੀ, ਕਿਉਂਕਿ ਮੈਨੂੰ ਤੇਰੇ ਵਰਗਾ ਕੋਈ ਹੋਰ ਦਿਸਦਾ ਨਹੀਂ ਹੈ। ਤੂੰ ਨਾਨਕ ਮਨ ਭਾਣਾ, ਤੂੰ ਨਾਨਕ ਦੇ ਮਨ ਨੂੰ ਭਾ ਗਿਆ ਹੈ, ਚੰਗਾ ਲੱਗਣ ਲੱਗ। ਭਾਣਾ ਦਾ ਅਰਥ ਹੈ ਮੰਨਣਾ, ਮਤਲਬ ਚੰਗਾ ਲੱਗਣਾ, ਭਾ ਜਾਣਾ। ਤੂੰ ਮੇਰੇ ਮਨ ਨੂੰ ਚੰਗਾ ਲੱਗ ਗਿਆ ਹੈ, ਮੇਰੇ ਮਨ ਨੂੰ ਤੂੰ ਭਾ ਗਿਆ ਹੈ।
ਘੋਲ ਕਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਸਾਣਾ।
ਘੋਲ ਘੁਮਾਈ, ਘੋਲ ਘੁਮਾਈ ਦਾ ਅਰਥ ਹੈ ਸਦਕੇ ਜਾਣਾ, ਵਾਰਨੇ ਜਾਣਾ, ਬਲਹਾਰਨੇ ਜਾਣਾ। ਹਉ ਘੋਲੀ ਜਿਉ ਘੋਲ ਘੁਮਾਈ, ਗੁਰਦਰਸ਼ਨ ਸੰਤ ਪਿਆਰੇ ਜੀਓ। ਘੋਲੀ ਦਾ ਅਰਥ ਹੁੰਦਾ ਸਦਕੇ ਜਾਣ ਵਾਲਾ, ਘੁਮਾਈ ਘੁੰਮਣ ਵਾਲਾ, ਵਾਰਨੇ ਜਾਣ ਵਾਲਾ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਉਸ ਗੁਰੂ ਰੂਪੀ ਮਿੱਤਰ ਤੋਂ ਸਦਕੇ ਜਾਵਾਂ, ਵਾਰਨੇ ਜਾਵਾਂ, ਬਲਹਾਰ ਜਾਵਾਂ ਵਾਰ-ਵਾਰ। ਕਿਉਂ? ਜੈ ਮਿਲ ਕੰਤ, ਕੰਤ ਮੈਨੇ ਅਕਾਲ ਪੁਰਖ ਵਾਹਿਗੁਰੂ ਪਤੀ ਪਰਮੇਸ਼ਰ। ਮੈਂ ਗੁਰੂ ਸਦਕੇ, ਗੁਰੂ ਵਿਚੋਲੇ ਸਦਕੇ ਜਾਵਾਂ, ਗੁਰੂ ਵਿਚੋਲੇ ਤੋਂ ਬਲਿਹਾਰ ਜਾਵਾਂ, ਜਿਸ ਗੁਰੂ ਵਿਚੋਲੇ ਨੇ ਵਿਚੋਲਾ ਪੈ ਕੇ ਵਿਚੋਲਗਿਰੀ ਕਰਕੇ ਮੈਨੂੰ ਪ੍ਰਮਾਤਮਾ ਨਾਲ ਮਿਲਾ ਦਿੱਤਾ ਹੈ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ ਵਿਛੜਿਆ, ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਬਸੀਠ ਦਾ ਅਰਥ ਵਿਚੋਲਾ ਹੀ ਹੈ। ਗੁਰੂ ਵਿਚੋਲੇ ਨੇ ਵਿਚੋਲਗਿਰੀ ਕਰਕੇ ਮੇਰਾ ਰਿਸ਼ਤਾ ਗੁਰੂ ਨਾਲ ਜੋੜਿਆ। ਦੁਨੀਆ 'ਚ ਝੂਠੇ ਗੁਰੂ ਵੀ ਹੁੰਦੇ ਤਾਂ ਝੂਠੇ ਜਿਵੇਂ ਵਿਚੋਲੇ ਵੀ ਹੁੰਦੇ ਆ ਨਾ। ਝੂਠੇ ਵਿਚੋਲੇ ਪੈਸੇ ਦੀ ਖਾਤਰ ਰਿਸ਼ਤੇ ਬਣਾ ਤੇ ਦਿੰਦੇ, ਪਰ ਉਹ ਨਿਭਦੇ ਨਹੀਂ ਹੁੰਦੇ, ਬੜਾ ਔਖਾ ਸਮਾਂ ਲੰਘਾ ਦਿੰਦੇ ਆ। ਝੂਠੇ ਗੁਰੂ ਵੀ ਹੁੰਦੇ ਆ, ਲਾਰੇ ਲਾਉਂਦੇ ਆ, ਮੁਕਤ ਹੋ ਜਾਓਗੇ, ਭਲਾ ਹੋ ਜਾਊਗਾ, ਪਰ ਮੱਥੇ ਵੀ ਟਿਕਾ ਲੈਂਦੇ ਆ, ਰੱਬ ਬਣ ਬਣ ਬਹਿੰਦੇ ਆ, ਪਰ ਅਧੂਰੇ ਹੁੰਦੇ ਆ, ਬੰਨੇ ਲਾਉਣ ਵਾਲੇ ਨਹੀਂ ਹੁੰਦੇ। ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਜਿਹੜਾ ਸਿੱਖ ਹੈ ਉਹਦਾ ਗੁਰੂ ਵਿਚੋਲਾ ਹੈ, ਗੁਰੂ ਨਾਨਕ ਸਾਹਿਬ ਉਹਦੇ ਵਿਚੋਲੇ ਹੈ, ਦਸ ਪਾਤਸ਼ਾਹੀਆਂ ਵਿਚੋਲੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਵਿਚੋਲੇ ਨੇ।
ਮੈਂ ਸਦਕੇ ਜਾਵਾਂ ਸਤਿਗੁਰੂ ਤੋਂ, ਗੁਰੂ ਤੋਂ, ਜਿਸ ਗੁਰੂ ਨੇ ਮੈਨੂੰ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਿਆ ਹੈ, ਜਿਸ ਗੁਰੂ ਨੇ ਮੈਨੂੰ ਜੀਵਨ ਮੁਕਤ ਵਾਲੇ ਰਾਹ ਤੇ ਤੋਰ ਦਿੱਤਾ ਹੈ। ਸਤਿਗੁਰੂ ਨੇ ਘੋਲ ਘੁਮਾਈ ਤਿਸ ਮਿੱਤਰ ਵਿਚੋਲੇ ਜੈ ਮਿਲ, ਜਿਸ ਨੂੰ ਮਿਲ ਕੇ ਕੰਤ ਪਛਾਣਾ, ਆਪਣੇ ਹਿਰਦੇ ਅੰਦਰ ਹੀ ਆਪਣੇ ਵਾਹਿਗੁਰੂ ਕੰਤ ਨੂੰ ਪਛਾਣ ਲਿਆ ਹੈ।
ਮਹੱਲਾ ਪੰਜਵਾਂ।
ਅਗਲਾ ਸ਼ਲੋਕ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਹੈ।
ਪਾਵ ਸੁਹਾਵੇ ਜਾ ਤੋ ਤੇਰ ਜੁਲਦੀ, ਸੀਸ ਸੁਹਾਵਾ ਚਰਣੀ।
ਪਾਮ ਸੁਹਾਵੇ ਜਾਂ ਤਉ ਧਿਰ ਜੁ ਧਿਰ ਜੁਲਦੇ। ਉਹ ਪੈਰ ਬੜੇ ਸੋਹਣੇ ਨੇ, ਬੜੇ ਚੰਗੇ ਲੱਗਦੇ ਨੇ, ਜਿਹੜੇ ਤੇਰੀ ਧਿਰ ਵੱਲ ਨੂੰ, ਤੇਰੇ ਪਾਸੇ ਨੂੰ ਚੱਲਦੇ ਨੇ। ਲੋਕ ਪੈਰਾਂ ਤੇ ਨਮਸਕਾਰ ਕਿਉਂ ਕਰਦੇ ਆ? ਪੈਰਾਂ ਤੇ ਬੰਦਨਾ ਕਿਉਂ ਕਰਦੇ ਆ? ਕਿਸੇ ਸਿੱਖ ਦੇ ਸਿੱਖ ਪੈਰੀ ਕਿਉਂ ਪੈਂਦਾ? ਭਾਈ ਗੁਰਦਾਸ ਸਾਹਿਬ ਨੂੰ ਪੁੱਛੋ ਇਹ ਸਵਾਲ, ਤੁਹਾਨੂੰ ਜਵਾਬ ਵੀ ਮਿਲੇਗਾ। ਬੜੇ ਪਿਆਰੇ ਜਵਾਬ ਦਿੱਤੇ ਨੇ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਨੇ। ਸਿਰ ਉੱਚਾ ਨੀਵੇਂ ਚਰਨ, ਸਿਰ ਪੈਰੀਂ ਪਾਉਂਦੇ। ਸਿਰ ਉੱਚਾ ਆ ਤੇ ਪੈਰ ਚਰਨ ਨੀਵੇਂ ਆ, ਤੇ ਲੋਕ ਪੈਰਾਂ ਤੇ ਚਰਨਾਂ ਤੇ ਪੈਂਦੇ ਆ। ਸਿਰ ਉੱਚਾ ਨੀਵੇਂ ਚਰਨ, ਸਿਰ ਪੈਰੀਂ ਪਾਉਂਦੇ। ਮੂੰਹ ਅੱਖੀਂ ਨੱਕ ਕੰਨ ਛੱਡ ਦੇ ਭਾਰ ਉਚਾਂਦੇ। ਸਾਰੇ ਸਰੀਰ ਦਾ ਇਹਨਾਂ ਪੈਰਾਂ ਨੇ ਭਾਰ ਚੁੱਕਿਆ। ਕੋਈ ਅੱਖਾਂ ਨੂੰ ਮੱਥਾ ਨਹੀਂ ਟੇਕਦਾ, ਕੋਈ ਹੱਥਾਂ ਨੂੰ ਟੇਕਦਾ ਨਹੀਂ, ਕੋਈ ਮੂੰਹ ਨੂੰ ਨਹੀਂ ਟੇਕਦਾ, ਪੈਰਾਂ ਨੂੰ ਟੇਕਦੇ। ਵਤਨ ਪਰਉਪਕਾਰ ਨੂੰ ਕਹਿੰਦੇ ਨੇ, ਇਹ ਪਰਉਪਕਾਰ ਨੂੰ ਤੁਰਦੇ ਨੇ। ਸਾਧ ਸੰਗਤ ਨੂੰ ਚੱਲ ਚੱਲ ਜਾਂਦੇ ਤੇ ਸਤ ਸੰਗਤ ਵੱਲ ਨੂੰ ਚੱਲ ਕੇ ਜਾਂਦੇ ਨੇ, ਤਾਂ ਪੂਜਣ ਯੋਗ ਹੈ। ਇਹ ਪਰਉਪਕਾਰ ਨੂੰ ਤੁਰਦੇ ਨੇ, ਇਹ ਸੰਗਤ ਵੱਲ ਨੂੰ ਤੁਰਦੇ ਨੇ, ਤਾਂ ਪੂਜਣ ਯੋਗ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਹੜੇ ਪੈਰ ਗੁਰੂ ਵੱਲ ਨੂੰ ਤੁਰਦੇ ਨੇ, ਭਾਈ ਗੁਰਦਾਸ ਕਹਿੰਦੇ ਮੇਰੀ ਖੱਲੋਂ ਮੌਜੜੇ। ਮੌਜੜੇ ਕਹਿੰਦੇ ਨੇ ਜੁੱਤੀਆਂ ਨੂੰ, ਤਿੱਲੇਦਾਰ ਜਿਹੜੀ ਅੱਗੋਂ ਕੁੰਡੀ ਵਿਛਾਲੀ ਜੁੱਤੀ ਹੋਵੇ ਨਾ ਅੱਗੋਂ, ਉਹਨੂੰ ਕਹਿੰਦੇ ਆ ਉਹ ਮੌਜੜਾ। ਮੇਰੀ ਖੱਲੋਂ ਮੌਜੜੇ ਗੁਰਸਿੱਖ ਹੰਡਾਂਦੇ। ਮਤਲਬ ਕਿੱਡੀ ਕਮਾਲ ਦੀ ਗੱਲ ਕਹੀ। ਹੁਣ ਜਿਹੜੀ ਉਹ ਤਿੱਲੇ ਵਾਲੀ ਜੁੱਤੀ ਹੋਣੀ ਨਾ, ਉਹਨੂੰ ਬਣਾਉਣ ਵਾਸਤੇ ਕਿੰਨੀ ਮਿਹਨਤ ਲੱਗਦੀ ਹੈ, ਕਿੰਨਾ ਉਹਦਾ ਚੰਮ ਝਾੜਨਾ ਪੈਂਦਾ ਤਿੱਖਾ ਕਰਨ ਵਾਸਤੇ, ਉਸ ਨੂੰ ਮਰੋੜਨ ਵਾਸਤੇ। ਕਹਿੰਦੇ ਮਹਾਰਾਜ ਕੋਈ ਗੁਰਸਿੱਖ ਹੋਵੇ, ਤੇਰੇ ਚਰਨਾਂ ਵੱਲ ਨੂੰ ਤੁਰਦਾ ਹੋਵੇ, ਤੇਰੀ ਸੇਵਾ ਵੱਲ ਨੂੰ ਤੁਰਦਾ ਹੋਵੇ, ਤੇਰੇ ਗੁਣ ਗਾਉਣ ਨੂੰ ਤੁਰਦਾ ਹੋਵੇ, ਸੰਗਤ ਵੱਲ ਨੂੰ ਜਾਂਦਾ ਹੋਵੇ, ਆਪਣੇ ਚੰਮ ਦੀ, ਸਰੀਰ ਦੀ ਜੁੱਤੀ ਇੰਨੀ ਸੋਹਣੀ ਘੜ ਘੜ ਕੇ ਬਣਾ ਕੇ ਉਹਦੇ ਪੈਰੀਂ ਪਾ ਦੇ।
ਮੇਰੀ ਖੱਲੋਂ ਮੌਜੜੇ ਗੁਰਸਿੱਖ ਹੰਢਾਂਦੇ, ਮਸਤਕ ਲੱਗੇ ਸਾਧ ਰੇਣ ਵਡਭਾਗ ਜਿਨ੍ਹਾਂ ਦੇ। ਉਹਨਾਂ ਮਸਤਕ ਮਸਤਕ ਲੱਗੇ ਸਾਧ ਰੇਣ, ਜਿਨ੍ਹਾਂ ਦੇ ਵੱਡੇ ਭਾਗ ਨੇ ਉਹਨਾਂ ਦੇ ਮੱਥਿਆਂ ਨੂੰ ਸਾਧੂ ਦੀ ਸੰਗਤ ਤੇ ਸਾਧੂ ਦੀ ਚਰਨ ਧੂੜੀ ਲੱਗਦੀ ਹੈ। ਮਹਾਰਾਜ ਪਾਂਵ ਜੁਲਾਏ ਪਾਂਵ ਸੁਹਾਵੇ ਤਾਂ ਜਾਂ ਧਉ ਜੁਰ ਧੁਰ ਜਾਂ ਧਿਰ ਜੁਲਦੇ। ਜਿਹੜੇ ਤੇ ਜੁਲਦੇ ਮੈਨੇ ਤੁਰਦੇ, ਉਹ ਬੜੇ ਪੈਰ ਸੋਹਣੇ ਲੱਗਦੇ ਨੇ ਜਿਹੜੇ ਤੇਰੇ ਵੱਲ ਨੂੰ ਤੁਰ ਪਏ ਨੇ, ਜਿਹੜੇ ਮਹਾਰਾਜ ਤੁਹਾਡੀ ਬਖਸ਼ਿਸ਼ ਮੰਨਣ ਨੂੰ ਤੁਰ ਪਏ ਨੇ। ਬੇਅੰਤ ਗੁਰਸਿੱਖ ਸਿੱਖੀ ਦੇ ਵਿੱਚ ਜੁੜੇ ਹੋਏ ਪਿਆਰਿਆਂ ਨੇ ਬੜੀਆਂ ਬਖਸ਼ਿਸ਼ਾਂ ਲਈਆਂ ਗੁਰੂ ਸਾਹਿਬਾਨਾਂ ਕੋਲੋਂ, ਜਿਹੜੇ ਗੁਰੂ ਵੱਲ ਨੂੰ ਤੁਰਦੇ ਸਨ। ਤੁਰਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਸਫ਼ਰ ਕਰਨਾ ਹੈ। ਤੁਰਨ ਦਾ ਅਰਥ ਹੈ ਤੜਕੇ ਉੱਠਣਾ, ਉੱਠਿਆ, ਇਸ਼ਨਾਨ ਕੀਤਾ, ਨਿਤਨੇਮ ਕੀਤਾ, ਇਹ ਤੁਰਨਾ। ਨਿਤਨੇਮ ਤੋਂ ਬਾਅਦ ਗੁਰੂ ਵੱਲ ਨੂੰ ਗੁਰੂ ਕੇ ਦਰਸ਼ਨ ਕੀਤੇ, ਇਹ ਤੁਰਨਾ। ਤੇ ਦਿਨੇ ਆਪਣੇ ਕਿਰਤ ਵਿਹਾਰ ਕੰਮਕਾਰ ਕੀਤਾ ਤੇ ਕਿਰਤ ਕਰਦਿਆਂ ਕਰਤਾ ਚੇਤੇ ਰਿਹਾ, ਠੱਗੀਆਂ ਬੇਈਮਾਨੀਆਂ ਤੋਂ ਪਰਹੇਜ਼ ਕੀਤਾ, ਇਹ ਤੁਰਨਾ। ਜਿਹਦਾ ਜਿਹੜਾ ਇਦਾਂ ਤੁਰੇ ਨੇ, ਜਿਹੜੇ ਕਿਸੇ ਦਾ ਭਲਾ ਕਰਨਾ ਵੀ ਜਾਣਦੇ ਨੇ, ਕਿਸੇ ਦੇ ਭਲੇ ਵਾਸਤੇ ਪਰਉਪਕਾਰ ਕਰਨ ਵਾਸਤੇ ਕਦਮ ਤੁਰ ਪੈਣ, ਉਹ ਵੀ ਭਲੇ ਨੇ। ਸਤਿਗੁਰੂ ਕਹਿਣ ਲੱਗੇ ਵੀ ਕਿ ਮੈਂ ਸਦਕੇ ਜਾਵਾਂ ਉਹਨਾਂ ਪੈਰਾਂ ਤੋਂ ਜਿਹੜੇ ਗੁਰੂ ਸਾਹਿਬ ਵੱਲ ਤੁਰਦੇ ਨੇ। ਸੀਸ ਸੁਹਾਵਾ ਚਰਨੀ, ਉਸ ਗੁਰੂ ਦੇ ਚਰਨਾਂ ਉੱਤੇ ਆਪਣਾ ਰੱਖਿਆ ਹੋਇਆ ਸੀਸ ਸੋਹਣਾ ਲੱਗਦਾ, ਸੁਹਾਵਾ ਸੀਸ ਸੋਹਣਾ ਲੱਗਦਾ। ਗੁਰੂ ਦੇ ਚਰਨਾਂ 'ਚ ਭੇਟਾ ਕੀਤਾ ਹੋਇਆ ਸੀਸ ਸੋਹਣਾ ਲੱਗਦਾ। ਜਿਹੜਾ ਸਤਿਗੁਰੂ ਮੈਨੂੰ ਜੀਵਨ ਸਵਾਰਨਾ ਦੱਸਦਾ, ਉਸ ਗੁਰੂ ਦੇ ਚਰਨਾਂ ਵਿੱਚ ਆਪਣਾ ਸੀਸ ਭੇਟਾ ਕਰਦੇ ਹਾਂ। ਦੁਨੀਆ ਦੀ ਸਭ ਤੋਂ ਵਰਲਡ ਦੇ ਵਿੱਚ ਸਭ ਤੋਂ ਅਨੋਖੀ ਧਰਤੀ ਜਿਹੜੀ ਹੈ ਨਾ, ਉਹ ਧਰਤੀ ਕੇਵਲ ਤੇ ਕੇਵਲ ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ ਦੀ ਹੀ ਹੈ, ਕਿਉਂਕਿ ਇਸ ਜਗ੍ਹਾ ਤੋਂ ਹੀ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਪਣਾ ਸੀਸ ਤਲੀ ਤੇ ਧਰ ਕੇ ਸਭ ਤੋਂ ਵੱਡੀ ਭੇਟਾ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਵਿੱਚ ਪਹੁੰਚਾਈ ਹੈ। ਉਹ ਆਪਣੀ ਸਭ ਤੋਂ ਵੱਡੀ ਭੇਟਾ ਗੁਰੂ ਕਾ ਆਪਣਾ ਸੀਸ ਹੈ ਜਿਹੜਾ ਗੁਰੂ ਕੇ ਚਰਨਾਂ 'ਚ ਭੇਟਾ ਕੀਤਾ। ਗੁਰੂ ਰਾਮਦਾਸ ਸਾਹਿਬ ਦੇ ਬਚਨਾਂ ਨੂੰ ਪੂਰਨ ਤੌਰ ਤੇ ਅਮਲੀ ਜਾਮਾ ਦਿੱਤਾ। ਸਤਿਗੁਰ ਆਗੇ ਸੀਸ ਭੇਟ ਦਿਓ ਜੇ ਸਤਿਗੁਰ ਸਾਚੇ ਭਾਵੈ। ਸੱਚੇ ਸਤਿਗੁਰੂ ਦੇ ਬਚਨਾਂ ਨੂੰ ਸੰਪੂਰਨ ਤੌਰ ਤੇ ਜੇ ਰੰਗ ਕਰਕੇ ਜਾਂ ਮੰਨ ਕੇ ਵਿਖਾਇਆ ਹੈ, ਜੇ ਮੰਨ ਕੇ ਵਿਖਾਇਆ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਕਰਕੇ ਵੀ ਤੇ ਮੰਨ ਕੇ ਵੀ ਵਿਖਾਇਆ।
ਸਾਹਿਬ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਇਸ ਕਰਕੇ ਆਪਣੇ ਗੁਰੂ ਦੇ ਚਰਨਾਂ ਵਿੱਚ ਜੁੜਿਆ ਹੋਇਆ ਉਹ ਸੀਸ ਸੋਹਣਾ ਲੱਗਦਾ ਹੈ ਜਿਹੜਾ ਸੀਸ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਭੇਟਾ ਹੋ ਗਿਆ। ਤੇ ਜਦੋਂ ਬਾਬਾ ਦੀਪ ਸਿੰਘ ਸਾਹਿਬ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਭੇਟਾ ਕਰਦੇ ਨਾ, ਕੋਈ ਵੇਖੋ ਯਾਦ ਰੱਖਣਾ, ਕਿਸੇ ਦੀ ਭੇਟਾ ਕਿਸੇ ਤਰ੍ਹਾਂ ਦੀ ਹੈ, ਕੋਈ ਕਿਸੇ ਮਹਿੰਗੀ ਤਰ੍ਹਾਂ ਦੀ ਭੇਟਾ ਲਿਆਉਂਦਾ, ਕੋਈ ਰਤਨ ਜਵਾਹਰ ਹੀਰੇ ਲੈ ਆਉਂਦਾ, ਮਹਾਰਾਜ ਭੇਟਾ ਪ੍ਰਵਾਨ ਕਰਿਓ। ਪਰ ਬਾਬਾ ਦੀਪ ਸਿੰਘ ਸਾਹਿਬ ਦੀ ਕਮਾਈ ਦੇਖਿਓ, ਸ਼ਬਦ ਕਿੱਡੇ ਕਮਾਲ ਦੇ ਕਹੇ ਵਿਦਵਾਨ ਨੇ, ਭਾਜੜਾਂ ਪਾਵਾਂਗਾ ਸਿੱਖੀ ਦੇ ਵੈਰੀਆਂ ਨੂੰ, ਨਹੀਂ ਸਿੱਖੀ ਨੂੰ ਦਾਗ ਮੈਂ ਲਾਵਾਂਗਾ। ਕੜਾਹ ਪ੍ਰਸ਼ਾਦ ਗੁਰੂ ਘਰ ਚੜਾਉਣ ਲੋਕੀ, ਮੈਂ ਸੀਸ ਪ੍ਰਸ਼ਾਦ ਚੜਾਵਾਂਗਾ। ਗੁਰੂ ਰਾਮਦਾਸ ਦੇ ਘਰ ਜਦੋਂ ਸਭ ਤੋਂ ਵੱਡੀ ਭੇਟਾ ਉਹਨਾਂ ਨੇ ਸੀਸ ਭੇਟਾ ਕੀਤਾ ਤੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਸਾਰੇ ਖਜ਼ਾਨੇ ਬਾਬਾ ਦੀਪ ਸਿੰਘ ਸਾਹਿਬ ਦੇ ਹਵਾਲੇ ਕਰ ਦਿੱਤੇ। ਜੋ ਸਭ ਤੋਂ ਵੱਡੀ ਭੇਟਾ ਹੀ ਗੁਰੂ ਰਾਮਦਾਸ ਨੂੰ ਦੇ ਦਿੱਤੀ ਹੈ ਤੇ ਬਾਬਾ ਦੀਪ ਸਿੰਘ ਨੂੰ ਗੁਰੂ ਰਾਮਦਾਸ ਨੇ ਸਾਰੇ ਖਜ਼ਾਨੇ ਹਵਾਲੇ ਕਰਕੇ ਕਿਹਾ, ਲੈ ਐਡੀ ਵੱਡੀ ਭੇਟਾ ਦੇਣ ਵਾਲਾ ਤੈਨੂੰ ਖਾਲੀ ਥੋੜਾ ਮੋੜਨਾ ਹੈ। ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਸੀਸ ਝੁਕਿਆ, ਸੀਸ ਨਿਵਿਆ, ਸੀਸ ਸੁਹਾਵਾ ਚਰਨੀ। ਉਹ ਸੀਸ ਸੋਹਣਾ ਲੱਗਦਾ ਹੈ ਜਿਹੜਾ ਗੁਰੂ ਦੇ ਚਰਨਾਂ ਤੇ ਝੁਕਿਆ ਹੈ।
ਮੁਖ ਸੁਹਾਵਾ ਜਾ ਤੋ ਜਸ ਗਾਵੈ, ਜੀਉ ਪਿਆ ਤੋ ਸਰਣੀ।
ਮੁਖ ਸੁਹਾਵਾ ਜਾ ਤਉ ਜਸ ਗਾਵੈ, ਮੂੰਹ ਸੋਹਣਾ ਲੱਗਦਾ ਜਿਹੜਾ ਰੱਬ ਦੇ ਗੁਣ ਗਾਉਂਦਾ, ਜਸ ਗਾਉਂਦਾ। ਮੁਖ ਸੁਹਾਵਾ ਜਾ ਤਉ ਜਸ ਗਾਵੈ, ਜੀਉ ਪਿਆ ਤਉ ਸ਼ਰਣੀ। ਜੀਉ ਹਿਰਦਾ ਤੇਰੀ ਸ਼ਰਨ ਵਿੱਚ ਮਹਾਰਾਜ ਜੁੜ ਗਿਆ ਹੈ।
ਪੌੜੀ ਮਿਲ ਨਾਰੀ ਸਤਸੰਗ ਮੰਗਲ ਗਾਵੀਆ।
ਮਿਲ ਕੇ ਸਤਸੰਗੀ ਇਸਤਰੀਆਂ, ਜੀਵ ਇਸਤਰੀਆਂ ਗੁਰੂ ਦੇ ਗੁਣ ਗਾਉ ਰਹੇ, ਮੰਗਲ ਖੁਸ਼ੀ ਦੇ ਗੀਤ ਗਾ ਰਹੀਆਂ ਨੇ।
ਘਰ ਕਾ ਹੁਆ ਬੰਧਾਨ ਬਹੁੜ ਨ ਧਾਵੀਆ।
ਇਸਤਰੀਆਂ ਭਾਵ ਆਪਣੀਆਂ ਕਰਮ ਇੰਦਰੀਆਂ, ਗਿਆਨ ਇੰਦਰੀਆਂ, ਇਹ ਸਾਰੀਆਂ ਰਲ ਕੇ ਸਤ ਸੰਗਤ ਕਰਨ ਲੱਗ ਪਈਆਂ, ਚੰਗੇ ਪਾਸੇ ਜੁੜ ਗਈਆਂ। ਘਰ ਕਾ ਹੋਆ ਬੰਧਾਨ ਬੌੜ ਨਾ ਧਾਵੀਆ, ਭਾਵ ਕੀ ਘਰ ਦਾ ਭਲਾ ਹੋ ਗਿਆ ਆ, ਜੀਵ ਹਿਰਦੇ ਰੂਪੀ ਘਰ ਦਾ, ਸਰੀਰ ਰੂਪੀ ਘਰ ਦਾ ਇਹ ਹੁਣ ਭਲਾ ਹੋ ਗਿਆ ਏ, ਇਹਦਾ ਉਧਾਰ ਹੋ ਗਿਆ ਆ। ਕਹਿੰਦੇ ਨੇ ਬੌੜ ਨਾ ਧਾਵੀਆ, ਹੁਣ ਦੁਬਾਰਾ ਜਨਮਾਂ ਗੜ ਜਨਮਾਂ ਮਰਨਾਂ ਦੇ ਗੇੜੇ 'ਚ ਨਹੀਂ ਪਏਗਾ।
ਬੈਣਠੀ ਦੁਰਮਤ ਦੁਰਤ ਸੋਈ ਕੁੜਾਵੀਆ।
ਬਿਨਠੀ ਮੈਨੇ ਨੱਸ ਗਈ, ਦੌੜ ਗਈ, ਦੁਰਮਤ ਭੱਜ ਗਈ ਹੈ, ਦੁਰਤ ਭੈ ਉਸੇ ਵੇਲੇ ਛੇਤੀ ਭੱਜ ਗਈ ਹੈ।
ਗੁਰੂ ਨਾਲ ਜੁੜਿਆ ਹੋਇਆਂ ਸੋਏ ਕੁੜਾਵੀਆ, ਜਿਹੜੀਆਂ ਭੈੜੀਆਂ ਨੀਤੀਆਂ, ਕੂੜ ਵਾਲੀਆਂ ਨੀਤੀਆਂ ਸੀ ਮੁੱਕ ਗਈਆਂ।
ਸੀਲਵੰਤ ਪ੍ਰਧਾਨ ਹਿਰਦੈ ਸਚਾਵੀਆ।
ਉਹ ਜੀਵ ਇਸਤਰੀਆਂ ਹਿਰਦੇ ਚੋਂ ਸੱਚੀਆਂ ਹੋ ਗਈਆਂ, ਸੀਲਵੰਤ ਚੰਗੇ ਸੁਭਾਅ ਵਾਲੀਆਂ ਹੋ ਗਈਆਂ, ਪ੍ਰਧਾਨ ਮੁਖੀ ਹੋ ਗਈਆਂ। ਹਿਰਦੇ ਸਚਾਵੀਆ, ਜਿਹੜੀਆਂ ਹਿਰਦੇ ਸੱਚੀਆਂ ਸਨ।
ਅੰਤਰ ਬਾਹਰ ਇੱਕ ਇੱਕ ਰੀਤਾਵੀਆ।
ਜਿਹੜਾ ਵਾਹਿਗੁਰੂ ਹਿਰਦੇ ਦੇ ਵਿੱਚ ਤੇ ਸਭ ਸੰਸਾਰ ਦੇ ਅੰਦਰ ਰਮਿਆ ਹੋਇਆ, ਉਸ ਇੱਕ ਵਾਹਿਗੁਰੂ ਰਤੀਆਂ ਹੋਈਆਂ ਜੀਵ ਇਸਤਰੀਆਂ ਗੁਰੂ ਨਾਲ ਜੁੜੀਆਂ ਹੋਈਆਂ, ਗੁਰੂ ਚ ਅਭੇਦ ਹੋ ਗਈਆਂ ਨੇ।
ਮਨ ਦਰਸ਼ਨ ਕੀ ਪਿਆਸ ਚਰਨ ਦਾਸਾਵੀਆ।
ਮਨ ਦਰਸ਼ਨ ਕੀ ਪਿਆਸ ਚਰਨ ਦਾ ਸਾਵੀਆ। ਮਹਾਰਾਜ ਮਨ ਵਿੱਚ ਤੇਰੇ ਦਰਸ਼ਨਾਂ ਦੀ ਹਰ ਵੇਲੇ ਪਿਆਸ ਹੈ। ਚਰਨ ਦਸਾਵੀਆ, ਅਸੀਂ ਤੇਰੇ ਚਰਨਾਂ ਦੀਆਂ ਦਾਸੀਆਂ ਹਾਂ।
ਸੋਭਾ ਬਣੀ ਸਿਗਾਰ ਖਾਸਮ ਜਾ ਰਾਵੀਆ।
ਮਹਾਰਾਜ ਤੇਰੇ ਗੁਣਾਂ ਨੂੰ ਗਾ ਗਾ ਕੇ ਵਡਿਆਈ ਕਰਕੇ ਸ਼ੋਭਾ ਬਣੀ ਸ਼ਿੰਗਾਰ, ਮੇਰਾ ਸ਼ਿੰਗਾਰ ਤੇਰੀ ਸ਼ੋਭਾ ਹੀ ਬਣ ਗਈ ਹੈ। ਖਸਮ ਜਾਂ ਰਾਵੀਆਂ, ਉਹ ਮਾਲਕ ਨੂੰ ਚੰਗੀਆਂ ਲੱਗੀਆਂ ਜਿਹੜੀਆਂ ਮਾਲਕ ਨੂੰ ਭਾ ਗਈਆਂ, ਰਾਵਣ ਗਈਆਂ, ਮਨ ਮਰਜ਼ੀ ਆਪਣੇ ਮਾਲਕ ਨਾਲ ਜਿਨ੍ਹਾਂ ਨੇ ਨਿਭਾਈ ਹੈ।
ਮਿਲਿਆ ਆਏ ਸੰਜੋਗ ਜਾ ਤਿਸ ਭਾਵੀਆ।
ਮਿਲਿਆ ਆਏ ਸੰਜੋਗ ਜਾਂ ਤਿਸ ਭਾਵੀਆ। ਮਿਲਿਆ ਉਹ ਮਿਲ ਗਈਆਂ ਨੇ, ਕੁਦਰਤੀ ਸੰਜੋਗ ਬਣਿਆ ਆ, ਮਾਲਕ ਨੂੰ ਜਿਹੜੀਆਂ ਮਿਲ ਗਈਆਂ ਉਹ ਭਾ ਵੀ ਗਈਆਂ, ਚੰਗੀਆਂ ਲੱਗਣ ਲੱਗ ਪਈਆਂ। ਸਤਿਗੁਰੂ ਮਹਾਰਾਜ ਪਾਤਸ਼ਾਹ ਦੀ ਰਹਿਮਤ ਸਦਕਾ ਪਾਵਨ ਪਵਿੱਤਰ ਸ਼ਬਦਾਂ ਦੀ ਵਿਚਾਰ ਕਰਦਿਆਂ ਤੁੱਛ ਬੁੱਧੀ ਹੋਣ ਦੇ ਕਾਰਨ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਨੇ। ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਪਾਤਸ਼ਾਹ। ਚੜ੍ਹਦੀਆਂ ਕਲਾ ਗੁਰਸਿੱਖੀ ਜੀਵਨ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ, ਅੰਗ ਸੰਗ ਸਹਾਈ ਹੋਣ। ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸ਼ਬਦਾਂ ਦੀ ਵਿਚਾਰ ਕਰਦਿਆਂ ਭੁੱਲਾਂ ਚੁੱਕਾਂ ਦੀ ਖਿਮਾ। ਗੁਰੂ ਸਾਹਿਬ ਕਿਰਪਾ ਕਰਨ, ਤਿਲ ਫੁੱਲ ਭੇਟਾਵਾਂ ਸੇਵਾਵਾਂ ਯਾਤਰਾਵਾਂ ਸਫਲ ਕਰਨ ਮਹਾਰਾਜ, ਅੰਗ ਸੰਗ ਸਹਾਈ ਹੋਣ। ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਸੋਭਾ ਬਣੀ ਸਿਗਾਰ ਖਾਸਮ ਜਾ ਰਾਵੀਆ।
ਮਿਲਿਆ ਆਏ ਸੰਜੋਗ ਜਾਤ ਸੁਭਾਵੀਆ।
ਮਿਲਿਆ ਆਏ ਸੰਜੋਗ ਜਾ ਤਿਸ ਭਾਵੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।